ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਕੋਲੇ ਜੋ ਤੁਸੀਂ ਆ ਗਊ ਖੜੀ ਦੇਖਦੇ ਹੋ, ਉਹ ਅੱਜ ਤੁਹਾਡੇ ਮੈਂ ਦਰਸ਼ਨ ਕਰਾਉਣੇ ਆ, ਉਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਨੇ ਸਿਹਤਾਂ, ਕਾਇਮ ਆ ਜੀ?
ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ, ਚੜ੍ਹਦੀ ਕਲਾ।
ਇਹਦੇ ਤੇ ਆਪਾਂ ਅੱਜ ਗੱਲ ਕਰਦੇ ਹਾਂ। ਇਹ ਮੈਂ ਫੋਟੋ 'ਚ ਦੇਖੀ ਸੀ ਪਹਿਲਾਂ, ਮੈਂ ਅੱਜ ਦੇਖ ਲਈ, ਤੇ ਇਹਦੇ 'ਚ ਥੋੜੀ ਜਿਹੀ ਬਰੀਕੀ 'ਚ ਜਾਣਕਾਰੀ ਆਪਾਂ ਗੱਲ ਕਰਦੇ ਹਾਂ ਵੀ
ਇਹ ਇਹ ਜੀ ਪੰਗਨੂਰ ਨਸਲ ਆ,
ਪੰਗਨੂਰ ਨਸਲ ਆ। ਹਾਂਜੀ
ਆਂਧਰਾ ਪ੍ਰਦੇਸ਼ ਦੀ ਇਹ ਬਰੀਡ ਆ।
ਜੀ।
ਪਿੰਡ ਦੇ ਨਾਮ ਤੋਂ ਇਹਦਾ ਨਾਂ ਪਿਆ ਹੈ।
ਹੂੰ, ਆਂਧਰਾ ਪ੍ਰਦੇਸ਼ ਦੇ ਆਂਧਰਾ ਪ੍ਰਦੇਸ਼ 'ਚ ਪਿਆ ਜੀ।
ਹਾਂ, ਆਂਧਰਾ ਪ੍ਰਦੇਸ਼ ਆ। ਤਾਂ ਇਹ ਇਸ ਧਰਤੀ ਤੇ ਦੂਸਰੀ ਸਭ ਤੋਂ ਛੋਟੀ ਗਊ ਆ,
ਦੂਸਰੀ ਸਭ ਤੋਂ ਛੋਟੀ ਗਊ,
ਸਭ ਤੋਂ ਛੋਟੀ ਪ੍ਰਜਾਤੀ ਦੀ ਗਊ ਆ ਇਹ।
ਠੀਕ ਹੈ ਜੀ।
ਤਾਂ ਇਹ ਬਹੁਤ ਸੋਹਣੀ ਹੁੰਦੀ ਹੈ, ਬਹੁਤ ਜ਼ਿਆਦਾ ਸ਼ਰੀਫ ਹੁੰਦੀ ਆ।
ਹਾਂ ਜੀ,
ਦੁੱਧ ਜਿਹੜੀ ਆ ਤਿੰਨ ਤੋਂ ਲੈ ਕੇ ਸਾਢੇ ਚਾਰ ਪੰਜ ਕਿਲੋ ਤੱਕ ਇੱਕ ਦਿਨ ਦਾ ਦਿੰਦੀ ਹੈ, ਜਿਹੜੀ ਚੰਗੀ ਨਸ ਵਧੀਆ ਨਸਲ ਦੀ ਆ।
ਅੱਛਾ, ਹਾਂ ਜੀ।
ਤਾਂ ਇਹਨੂੰ ਫੈਟ ਇਹਦੀ ਬਹੁਤ ਜ਼ਿਆਦਾ ਹੁੰਦੀ ਹੈ।
ਫੈਟ ਕਿੰਨੀ?
ਫੈਟ ਇਹਦੀ ਸੱਤ ਤੋਂ ਲੈ ਕੇ ਤੇ ਦਸ ਤੋਂ ਦਸ ਤੱਕ ਇਹਦੀ ਨਾਰਮਲ ਫੈਟ ਹੁੰਦੀ ਹੈ ਦੁੱਧ ਦੀ।
ਹਾਂ ਵੀ ਨੈੱਟ ਤੇ ਵੀ ਤੁਸੀਂ ਦੇਖੋਗੇ ਨੌ ਜਾਂ ਦਸ ਪਲੱਸ ਲਿਖੀ ਵੀ ਆ, ਜਦੋਂ ਜਾਣਕਾਰੀ ਪੂਰੀ ਕੱਢੋਗੇ।
ਹਾਂਜੀ, ਹਾਂ ਹਾਂ।
ਹੂੰ
ਤੇ ਉਸ ਤੋਂ ਬਾਅਦ ਇਹ ਬਹੁਤ ਹੀ ਸ਼ਰੀਫ ਕਿਸਮ ਦਾ ਭੋਲਾ ਜਿਹਾ ਕੀ ਕਹਿੰਦੇ ਇੱਕ ਪੈਟ ਆ।
ਜੀ।
ਤੇ ਅਮੀਰ ਲੋਕਾਂ ਨੇ ਇਹ ਜਿਹੜੀਆਂ ਗਾਵਾਂ ਨੇ ਘਰੇ ਪੈਟ ਦੇ ਤੌਰ ਤੇ ਵੀ ਰੱਖੀਆਂ ਹੋਈਆਂ ਨੇ,
ਹਾਂ, ਬਹੁਤ ਸਾਰੇ ਵੀਰ ਭਰਾ ਜਿਹੜੇ ਦੇਖ ਰਹੇ ਆ, ਉਹਨਾਂ ਨੇ ਇੱਕ ਪੈਟ ਤੌਰ ਤੇ, ਪਿਆਰ ਦੇ ਤੌਰ ਤੇ ਕਹਿ ਦਈਏ, ਇਹ ਰੱਖੀ ਵੀ ਹੈ ਘਰੇ।
ਪਿਆਰ ਦੇ ਤੌਰ ਤੇ। ਤੇ ਸਨਾਤਨ ਧਰਮ ਦੇ ਵਿੱਚ ਜਿਸ ਹਿਸਾਬ ਨਾਲ ਮੋਦੀ ਸਾਹਿਬ ਨੇ ਉਹ ਇੱਕ ਗਊ ਪੂਜਾ ਕਰਨ ਵਾਸਤੇ ਉਹਨੂੰ ਉਹਨਾਂ ਨੂੰ ਬਹੁਤ ਸੌਖਾ ਹੋ ਜਾਂਦਾ ਘਰੇ ਰੱਖਣ ਵਾਸਤੇ, ਉਸ ਵਾਸਤੇ ਵੀ ਗਊ ਪੂਜਨ ਵਾਸਤੇ ਵੀ ਰੱਖੀਆਂ ਹੋਈਆਂ ਨੇ।
ਹੂੰ ਹਾਂ, ਇਹ ਛੋਟੇ ਪੈਟ 'ਚ ਵੀ ਗਿਣੀ ਜਾਂਦੀ ਹੈ ਕਹਦੇ।
ਹਾਂ, ਗਿਣੀ ਜਾਂਦੀ ਹੈ।
ਹਾਂ, ਇਹਦੇ ਜੇ ਆਪਾਂ ਰੇਟ ਦੀ ਗੱਲ ਕਰੀਏ ਵੀ ਕੀਮਤ ਕਿੰਨੀ ਕੁ ਹੋਊਗੀ?
ਇਹ ਡੇਢ ਕੁ ਲੱਖ ਰੁਪਈਏ ਤੋਂ ਸਟਾਰਟ ਹੋ ਕੇ ਅੱਗੇ ਦਸ ਤੋਂ ਪੰਦਰਾਂ ਲੱਖ ਰੁਪਈਏ ਤੱਕ ਬਿਊਟੀ ਮੁਤਾਬਕ, ਬਰੀਡ ਜਿਹੋ ਜਿਹੀ ਕਿਸੇ ਨੇ ਕੀਤੀ ਉਹਦੀ ਸ਼ੁੱਧਤਾ ਦੇ ਮੁਤਾਬਕ ਇਹਦਾ ਰੇਟ ਆ।
ਬਰੀਡ ਤੇ ਸ਼ੁੱਧਤਾ ਤੇ ਸੁੰਦਰਤਾ ਨੂੰ ਮਿਲਾ ਕੇ ਇਹਦਾ ਡੇਢ ਲੱਖ ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ ਤੇ ਉਦੋਂ ਬਾਅਦ ਪੰਦਰਾਂ ਵੀਹ ਲੱਖ ਤੱਕ ਵੀ ਚਲਿਆ ਜਾਂਦਾ।
ਹਾਂ ਹਾਂ, ਪੰਦਰਾਂ ਲੱਖ ਪੰਦਰਾਂ ਵੀਹ ਲੱਖ ਤੱਕ ਪਹੁੰਚ ਜਾਂਦਾ। ਹੂੰ
ਤੇ ਇਹ ਮੈਂ ਤੁਹਾਨੂੰ ਦੱਸ ਦਿੰਦਾ, A B C semen bank Andhra Pradesh ਦੇ ਵਿੱਚ ਖੜੇ ਆ।
ਹਾਂਜੀ
ਉੱਥੇ ਤੁਹਾਨੂੰ ਇਹ ਛੋਟੀ ਜਿਹੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਮੈਨੂੰ ਗੱਲਾਂ ਦਾ ਪਤਾ ਲੱਗਿਆ, ਦੇਖਣ ਵਾਲਿਆਂ ਨੂੰ ਪਤਾ ਲੱਗਾ ਹੋਊਗਾ ਜੀ।
ਹਾਂਜੀ।
ਤੇ ਜੇ ਕਿਸੇ ਵੀਰ ਦੇ ਘਰੇ ਹੈ ਇਹ ਦੇਵਤੇ ਤਾਂ ਮੈਨੂੰ ਫੋਟੋ ਵੀ ਜ਼ਰੂਰ ਕਮੈਂਟ 'ਚ ਪਾ ਦਿਓ ਚਾਹੇ, ਹਨਾ।
ਤੇ ਇਹਦਾ ਸੀਮਨ ਲਾ ਕੇ ਅੱਗੇ ਬਰੀਡ ਵਧੀਆ ਤੋਂ ਵਧੀਆ ਡਿਵੈਲਪ ਕਰਨ ਦੀ ਕੋਸ਼ਿਸ਼ ਕਰਨ।
ਹਾਂ, ਕੋਸ਼ਿਸ਼ ਕਰਨ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।
ਧੰਨਵਾਦ ਜੀ।